ਮੁੱਦਿਆਂ ਤੇ ਤੁਹਾਡੀ ਡਿਮਾਂਡ ਹੈ ਵੀ ਕਿਹੜੇ ਨਹੀਂ ਹੋ ਸਕੇ ਕੰਮ?
ਅਸੀਂ ਤੇ ਵੇਖੋ ਜੀ, ਜਿਹੜਾ ਸ਼ਹਿਰ ਦੀ ਵੱਧ ਤੋਂ ਵੱਧ ਡਿਵੈਲਪਮੈਂਟ ਕਰਾ ਸਕੇ ਉਹੋ ਜਿਹਾ ਵਿਧਾਇਕ ਮੰਗਦੇ ਆ। ਪਿਛਲੇ ਦਸ ਬਾਰਾਂ ਸਾਲਾਂ ਤੋਂ ਬ੍ਰੇਕਾਂ ਲੱਗਣ ਦਾ ਐਗਜ਼ਾਮਪਲ ਇਹ ਹੈ ਵੀ ਜਿੱਥੇ ਤੁਸੀਂ ਖੜੇ ਹੋ, ਜਿਸ ਬਾਜ਼ਾਰ 'ਚ ਖੜੇ ਹੋ, ਲਗਭਗ ਪੰਦਰਾਂ ਸਾਲ ਤੇ ਇਸ ਨੂੰ ਬਣੇ ਨੂੰ ਹੋਇਆ ਹੋਵੇ। ਸ਼ਹਿਰ ਦੀ ਡਿਵੈਲਪਮੈਂਟ ਤੇ ਬਿਲਕੁਲ ਬ੍ਰੇਕ ਲੱਗੀ ਹੋਈ ਆ।
ਸਮੱਸਿਆ ਟ੍ਰੈਫਿਕ ਦੀ ਬਹੁਤ ਜ਼ਿਆਦਾ ਸਮੱਸਿਆ ਜੀ।
ਹੋਰ?
ਫਿਰ ਆਉਣਾ ਜਾਣਾ ਬਹੁਤ ਔਖਾ ਕਿਸੇ ਨੂੰ ਹੈਗਾ ਆ। ਗੁਰਦੁਆਰੇ ਦਾ ਰਾਹ ਹੈਗਾ, ਵੇਖੋ ਕਿੰਨੀ ਟ੍ਰੈਫਿਕ ਹੈ, ਕੋਈ ਲੰਘ ਨਹੀਂ ਸਕਦਾ ਭਾਈ।
ਕੀ ਮਸਲਾ ਇੱਕ ਆ ਗੁੰਡਾਗਰਦੀ ਰਾਜ, ਦੂਜਾ ਮਸਲਾ ਵਾ ਭ੍ਰਿਸ਼ਟਾਚਾਰ। ਇੱਕ ਹੁਣ ਕੋਈ ਸੇਫ ਨਹੀਂ ਹੈਗਾ।
ਕਿ ਦੇਖੋ ਜੀ, ਜਿਹੜਾ ਡਿਵੈਲਪ ਕਰਾਵੇ ਸ਼ਹਿਰ ਨੂੰ, ਨਸ਼ਾ ਮੁਕਤ ਹੋਵੇ ਆਪਣਾ ਤਰਨਤਾਰਨ, ਗੁਰੂ ਅਰਜਨ ਦੇਵ ਸਾਹਿਬ ਦੀ ਨਗਰੀ ਆ।
ਜਿਹੜਾ ਆਮ ਆਦਮੀ ਲੋਕ, ਜਿਹੜੇ ਆ- ਗਰੀਬ ਆਦਮੀ ਲੋਕ ਆ, ਉਹਨਾਂ ਦੀ ਸਹਾਇਤਾ ਕਰਨ ਵਾਲਾ ਕੋਈ ਬੰਦਾ ਹੋਣਾ ਚਾਹੀਦਾ।
ਠੀਕ ਹੈ। ਵਿਧਾਨ ਸਭਾ ਹਲਕਾ ਤਰਨਤਾਰਨ ਵਿੱਚ ਹੋਣ ਜਾ ਰਹੀ ਜਿਮਨੀ ਚੋਣ ਦੌਰਾਨ ਜਿੱਥੇ ਕਿ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਆਪਣਾ ਚੋਣ ਪ੍ਰਚਾਰ ਨੂੰ ਪੂਰੀ ਤੇਜ਼ੀ ਨਾਲ ਅੱਗੇ ਵਧਾਇਆ ਜਾ ਰਿਹਾ ਹੈ, ਉਸੇ ਦੌਰਾਨ ਜਿਹੜੇ ਪਾਰਟੀ ਦੇ ਹਾਈ ਕਮਾਂਡ ਦੇ ਲੀਡਰ ਹਨ, ਉਹ ਅ, ਤਰਨਤਾਰਨ ਵਿਧਾਨ ਸਭਾ ਹਲਕੇ ਵਿੱਚ ਪਹੁੰਚ ਕੇ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਹਨ। ਇਸ ਦੌਰਾਨ ਅਸੀਂ ਅੱਜ ਅ, ਸ਼੍ਰੀ ਤਰਨਤਾਰਨ ਸਾਹਿਬ ਦੇ ਤਹਿਸੀਲ ਬਾਜ਼ਾਰ ਵਿੱਚ ਮੌਜੂਦ ਹਾਂ, ਜਿੱਥੇ ਵੱਖ-ਵੱਖ ਦੁਕਾਨਦਾਰ ਅਤੇ ਲੋਕ ਮੌਜੂਦ ਹਨ। ਉਹਨਾਂ ਨਾਲ ਅਸੀਂ ਗੱਲ ਕਰਾਂਗੇ ਉਹ ਕਿਸ ਤਰ੍ਹਾਂ ਦਾ ਜਿਹੜਾ ਵਿਧਾਇਕ ਆ ਉਹ ਕਿਸ ਤਰ੍ਹਾਂ ਦਾ ਚਾਹੁੰਦੇ ਹਨ ਔਰ ਜਿਹੜੇ ਵਿਧਾਨ ਸਭਾ ਹਲਕਾ ਤਰਨਤਾਰਨ ਵਿੱਚ ਕਿਸ ਤਰ੍ਹਾਂ ਜਿਹੜੇ ਕੰਮ ਆ ਜਿਹੜੇ ਕਿ ਨਹੀਂ ਹੋ ਪਾਏ ਔਰ ਉਹਨਾਂ ਨੂੰ ਉਮੀਦ ਹੈ ਕਿ ਉਹ ਉਸ ਤੋਂ ਜਿਹੜਾ ਨਵਾਂ ਵਿਧਾਇਕ ਆਏਗਾ ਉਸ ਦੀ ਉਹਨਾਂ ਦੀ ਉਮੀਦ ਤੇ ਖਰਾ ਉਤਰੇਗਾ। ਭਾਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਅਹ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਆ, ਉਸ ਦੌਰਾਨ ਕਿਸ ਤਰ੍ਹਾਂ ਦਾ ਵਿਧਾਇਕ ਮੰਗਦੇ ਜੇ ਔਰ ਕਿਹੜੇ-ਕਿਹੜੇ ਮੁੱਦਿਆਂ ਤੇ ਤੁਹਾਡੀ ਡਿਮਾਂਡ ਹੈ ਵੀ ਕਿਹੜੇ ਨਹੀਂ ਹੋ ਸਕੇ ਕੰਮ?
ਅਸੀਂ ਤੇ ਵੇਖੋ ਜੀ, ਜਿਹੜਾ ਸ਼ਹਿਰ ਦੀ ਵੱਧ ਤੋਂ ਵੱਧ ਡਿਵੈਲਪਮੈਂਟ ਕਰਾ ਸਕੇ ਉਹੋ ਜਿਹਾ ਵਿਧਾਇਕ ਮੰਗਦੇ ਆ, ਕਿਉਂਕਿ ਜਿਹੜੇ ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਆ ਨਾ, ਉਹਨੂੰ ਬੜੇ ਚਿਰ ਦੀਆਂ ਪਿਛਲੇ ਦਸ ਬਾਰਾਂ ਸਾਲਾਂ ਤੋਂ ਬ੍ਰੇਕਾਂ ਹੀ ਲੱਗੀਆਂ ਹੋਈਆਂ ਨੇ। ਪਿਛਲੇ ਦਸ ਬਾਰਾਂ ਸਾਲਾਂ ਤੋਂ ਬ੍ਰੇਕਾਂ ਲੱਗਣ ਦਾ ਐਗਜ਼ਾਮਪਲ ਇਹ ਹੈ ਵੀ ਜਿੱਥੇ ਤੁਸੀਂ ਖੜੇ ਹੋ, ਜਿਸ ਬਾਜ਼ਾਰ 'ਚ ਖੜੇ ਹੋ, ਲਗਭਗ ਪੰਦਰਾਂ ਸਾਲ ਤੇ ਇਸ ਨੂੰ ਬਣੇ ਨੂੰ ਹੋਇਆ ਹੋਵੇ। ਸ਼ਹਿਰ ਦੀ ਡਿਵੈਲਪਮੈਂਟ ਤੇ ਬਿਲਕੁਲ ਬ੍ਰੇਕ ਲੱਗੀ ਹੋਈ ਆ। ਅਸੀਂ ਚਾਹੁੰਦੇ ਵੀ ਕੋਈ ਸ਼ਹਿਰ ਦੀ ਕੋਈ ਡਿਵੈਲਪਮੈਂਟ ਕਰੇ, ਉਹੋ ਜਿਹਾ ਵਿਧਾਇਕ ਆਵੇ ਤੇ ਜਿਹੜੀ ਸ਼ਹਿਰ ਦੀ ਵੱਧ ਤੋਂ ਵੱਧ ਸੁਣੀ ਜਾਵੇ।
ਔਰ ਜਿਮਨੀ ਚੋਣ ਦੌਰਾਨ ਤੁਸੀਂ ਦੁਕਾਨਦਾਰ ਹੋਣ ਦੇ ਨਾਤੇ ਕੀ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਅਹ, ਵਧੀਆ ਵਿਕਾਸ ਹੋਵੇ, ਧਰਨੇ ਤੋਂ ਮੁਕਤ ਹੋਵੇ ਜਾਂ ਕੋਈ ਹੋਰ ਜਿਹੜੇ ਕਿ ਬੁਨਿਆਦੀ ਸਹੂਲਤਾਂ ਉਹ ਸਾਰੀਆਂ ਮਿਲ ਸਕਣ?
ਹਾਂ, ਆਹ ਧਰਨਿਆਂ ਤੋਂ ਥੋੜੀ ਜਿਹੀ ਨਿਜਾਤ ਮਿਲਣੀ ਚਾਹੀਦੀ। ਚਲੋ ਜਿਮਨੀ ਚੋਣ ਦੇ ਨਾਲ ਬਿਲਕੁਲ ਬਾਜ਼ਾਰ ਤੇ ਰੰਗੀਲੇ ਬਣੇ ਹੋਏ ਨੇ, ਬੜੇ ਬੰਦਿਆਂ ਦੀ ਆਮਦ ਹੋਈ ਪਈ ਹੈ, ਪਰੰਤੂ ਆਹ ਧਰਨਿਆਂ ਦੇ ਨਾਲ ਰੋਡਾਂ ਬਲੌਕ ਹੋ ਜਾਂਦੀਆਂ ਨੇ, ਗਾਹਕ ਬੜਾ ਘਟ ਗਿਆ ਵਾ। ਲਗਭਗ ਮੈਂ ਕੱਲ ਦੀ ਗੱਲ ਸੁਣਾ, ਕੱਲ ਵੀ ਵਿਹਲੇ ਬਹਿ ਕੇ ਚਲੇ ਗਏ, ਅੱਜ ਵੀ ਅਸੀਂ ਵਿਹਲੇ ਬਹਿ ਕੇ ਚਲੇ ਜਾਣਾ। ਧਰਨਿਆਂ ਦਾ ਥੋੜਾ ਜਿਹਾ ਇੰਪੈਕਟ ਤੇ ਪੈ ਰਿਹਾ ਵਾ, ਦੁਕਾਨਦਾਰਾਂ ਨੂੰ ਪੈ ਰਿਹਾ।
ਮਤਲਬ ਚੋਣਾਂ ਦੌਰਾਨ ਜਿਹੜੀ ਇਹ ਚੱਲਦੀ ਪਈ ਹੈ ਵਿਚਾਰ ਚਰਚਾ, ਉਹ ਦੁਕਾਨਦਾਰਾਂ ਨੂੰ ਕਾਫੀ ਅਸਰ ਪੈ ਰਿਹਾ ਉਹਦਾ ਵੀ, ਹੈ ਨਾ, ਵੇਖਣ ਮਿਲ ਰਿਹਾ।
ਹਾਂ, ਜਿਹੜੇ ਧਰਨੇ ਲੱਗ ਰਹੇ ਉਹਨਾਂ ਦੀਆਂ ਰੋਡਾਂ ਬਲੌਕ ਹੋ ਜਾਂਦੀਆਂ ਨੇ, ਫਿਰ ਗਾਂਹ ਗਾਂਹ ਦੀ ਗਾਂਹ ਨਿਕਲ ਜਾਂਦੇ ਨੇ। ਉਹ ਕਹਿੰਦੇ ਅੱਜ ਬਾਜ਼ਾਰ 'ਚ ਰਹਿਣ ਦੇ ਨੇ, ਕੱਲ ਆ ਜਾਂਦੇ ਆ। ਇਹ ਅੱਜ ਕੱਲ ਦੇ ਕਰ ਕਰਕੇ ਜਿਹੜਾ ਜਿਹੜਾ ਗਾਹਕ ਆ ਸਲਿੱਪ ਕਰ ਰਿਹਾ ਵਾ।
ਇਹ ਭਾਈ, ਤੁਹਾਡਾ ਕੀ ਨਾਮ ਹੈ?
ਦਲਜੀਤ ਸਿੰਘ।
ਕਿਸ ਤਰ੍ਹਾਂ ਦਾ ਐਮਐਲਏ ਚਾਹੁੰਦੇ ਜੇ ਔਰ ਕਿਹੜੇ-ਕਿਹੜੇ ਵਿਕਾਸ ਦੇ ਮੁੱਦੇ ਆ ਜਿਹੜੇ ਸ਼ਹਿਰ ਦੇ ਤੁਸੀਂ ਮੰਗ ਕਰਦੇ ਹੋਣੇ ਚਾਹੀਦੇ ਆ?
ਇਹ ਸ਼ਹਿਰ 'ਚ ਨਸ਼ਾ ਬਹੁਤ ਜ਼ਿਆਦਾ ਭਾਈ, ਕੋਈ ਲੇਡੀਜ਼ ਨਹੀਂ ਜਾ ਸਕਦੀ, ਜਦੋਂ ਕੋਈ ਚੈਨੀ ਲਾ ਕੇ ਲੈ ਜਾਂਦੇ ਆ।
ਇਹ ਵਿਚਾਰਾ ਬਹੁਤ ਤਕੜਾ ਜੀ। ਰਾਤ ਨੂੰ ਨੌ ਵਜੇ ਤੋਂ ਬਾਅਦ ਐਨ ਸੁਨਸਾਨ ਪਈ ਹੁੰਦੀ ਜੀ ਸ਼ਹਿਰ ਦੇ ਵਿੱਚ, ਕੋਈ ਵਾਲੀ ਵਾਰਸ ਨਹੀਂ ਸ਼ਹਿਰ ਦਾ ਹੈਗਾ ਜੀ। ਅੱਗੇ ਐਮਐਲਏ ਜਿਤਾਇਆ ਸੀ ਕਸ਼ਮੀਰ ਸੋਹਲ ਨੂੰ, ਉਹ ਲਿਫਾਫੇ ਵਾਲੇ ਕੋਈ ਕੰਮ ਨਹੀਂ ਕੀਤਾ ਜੀ ਉਹਨਾਂ ਨੇ।
ਹੂੰ
ਜੇ ਕੋਈ ਜਾਂਦਾ ਸੀ, ਕਹਿੰਦਾ ਵੋਟਾਂ ਮੈਨੂੰ ਕਿਉਂ ਪਾਈਆਂ ਤੁਸੀਂ?
ਹੂੰ ਤੇ ਹੁਣ ਅੱਗੇ ਤਾਂ ਸ਼ਹਿਰ ਦੇ ਹੋਰ ਕਿਹੜੇ ਕਿਹੜੇ ਐਵੇਂ ਦੇ ਕੰਮ ਆ, ਜਿਵੇਂ ਕਿ ਤੁਸੀਂ ਅਹ, ਆਪਣੇ ਬੱਚਿਆਂ ਨੂੰ ਲੈ ਲਓ, ਵਪਾਰ ਨੂੰ ਲੈ ਲਓ, ਅੱਗੇ ਹੋਰ ਚਾਹੁੰਦੇ ਜੇ ਕਿ ਵਧੀਆ ਸਾਡਾ ਸ਼ਹਿਰ ਬਣ ਸਕੇ ਹਲਕਾ?
ਤਾਂ ਮਸਲਾ ਜੀ। ਟ੍ਰੈਫਿਕ ਦੀ ਬਹੁਤ ਸਮੱਸਿਆ ਸੀ, ਟ੍ਰੈਫਿਕ ਦੀ ਬਹੁਤ ਜ਼ਿਆਦਾ ਸਮੱਸਿਆ ਜੀ।
ਹਾਂ, ਹੋਰ?
ਤੇ ਆਉਣਾ ਜਾਣਾ ਬਹੁਤ ਔਖਾ ਕਿਸੇ ਨੂੰ ਵੇਖਾ। ਆ ਗੁਰਦੁਆਰੇ ਦਾ ਰਾਹ ਹੈਗਾ, ਵੇਖੋ ਕਿੰਨੀ ਟ੍ਰੈਫਿਕ ਹੈ, ਕੋਈ ਲੰਘ ਨਹੀਂ ਸਕਦਾ ਭਾਜੀ।
ਹੂੰ ਔਰ ਇਹ ਇਸ ਦੌਰਾਨ ਅਸੀਂ ਹੋਰ ਵੀ ਲੋਕਾਂ ਨਾਲ ਗੱਲ ਕਰਾਂਗੇ। ਇਹ ਭਾਜੀ, ਕਿਸ ਤਰ੍ਹਾਂ ਦਾ ਜਿਹੜੀ ਜਿਮਨੀ ਚੋਣ ਚੱਲਦੀ ਪਈ ਹੈ, ਤੁਹਾਨੂੰ ਪਤਾ ਹੀ ਆ, ਤੇ ਕਿਵੇਂ ਦਾ ਐਮਐਲਏ ਚਾਹੁੰਦੇ ਜੇ ਔਰ ਕਿਹੜੇ ਕਿਹੜੇ ਮੁੱਦਿਆਂ ਦੇ ਕੰਮ ਆ ਜਿਹੜੇ ਵਿਕਾਸ ਦੇ ਕੰਮ ਨਹੀਂ ਹੋ ਪਾਏ, ਜਿਹੜੇ ਤੁਸੀਂ ਚਾਹੁੰਦੇ ਵੀ ਹੋਣੇ ਚਾਹੀਦੇ ਸੀ?
ਐਮਐਲਏ ਸਾਹਿਬ ਬੜੇ ਐਮਐਲਏ ਆਏ ਤੇ ਬੜੇ ਗਏ, ਹੁਣ ਵੀ ਆਉਣਗੇ, ਅੱਗੇ ਵੀ ਆਉਣਗੇ ਸਰ। ਬਾਕੀ ਮਸਲਾ ਇੱਕ ਆ ਗੁੰਡਾਗਰਦੀ ਰਾਜ, ਦੂਜਾ ਮਸਲਾ ਵਾ ਭ੍ਰਿਸ਼ਟਾਚਾਰ। ਇੱਕ ਹੁਣ ਕੋਈ ਸੇਫ ਨਹੀਂ ਹੈਗਾ। ਹੁਣ ਆਪਾਂ ਆ ਹੁਣ ਬੱਚਿਆਂ ਨੂੰ ਲੈ ਕੇ ਜਾਵਾਂਗੇ, ਨਸ਼ੇ ਵਾਲੇ ਬੰਦੇ ਆ, ਉਹਨਾਂ ਇਹ ਨਹੀਂ ਵੇਖਣਾ ਬੱਚਾ ਵਾ, ਪਰਿਵਾਰ ਆ, ਜਾਣ ਡਿਆ, ਉਹਨਾਂ ਨੂੰ ਆਪਣੇ ਨਸ਼ੇ ਨਾਲ ਆ। ਜਿਹੜਾ ਨਸ਼ੇ ਦਾ ਸਿਸਟਮ ਹੈ, ਇਹ ਨਹੀਂ ਸਰ ਕੋਈ ਰੋਕ ਨਹੀਂ ਹੈਗੀ। ਦੂਜੀ ਗੱਲ, ਕੋਈ ਹੈ ਨਹੀਂ ਸਿਸਟਮ ਵੀ ਅਸੀਂ ਬੱਚੇ ਇੰਨੇ ਪੜ੍ਹਾਉਣ ਡਏ, ਹੁਣ ਇਹ ਬੱਚਾ ਪ੍ਰਾਈਵੇਟ ਪੜ੍ਹਨ ਡਿਆ, ਮੇਰੀ ਜਿੰਨੀ ਆਮਦਨ ਹੈ ਮੈਂ ਉਸ ਤੋਂ ਵੱਧ ਇੱਥੇ ਖਰਚਾ ਲਾਉਣ ਡਿਆ, ਤੇ ਕੱਲ੍ਹ ਨੂੰ ਇਹ ਵੱਡਾ ਹੋਊਗਾ, ਕੀ ਮੈਨੂੰ ਰਿਜ਼ਲਟ ਆ? ਕੀ ਮੈਨੂੰ ਕੋਈ ਆਸ ਥੋੜ੍ਹਾ ਹੈਗੀ ਆ ਵੀ ਇਹ ਬੱਚੇ ਨੇ ਅੱਜ ਪੜ੍ਹ ਲੈਣਾ ਵਾ ਤੇ ਕੱਲ੍ਹ ਨੂੰ ਇਹਨੇ ਆਪਣੇ ਪੈਰਾਂ ਸਿਰ ਸਟੈਂਡ ਹੋ ਜਾਣਾ। ਉਹਦਾ ਸਰ ਕਿਹੜੀਆਂ ਸਰਕਾਰਾਂ ਕਿੰਨੀਆਂ ਆਈਆਂ, ਹੁਣ ਪੈਂਤੀ ਤੋਂ ਚਾਲੀ ਸਾਲ ਉਮਰ ਸਾਡੀ ਹੋ ਗਈ, ਅਸੀਂ ਵੇਖ ਲਿਆ, ਹੁਣ ਅਗਾੜੀ ਕੋਈ ਬੱਚਿਆਂ ਦਾ ਭਵਿੱਖ ਕੀ ਆ? ਹੁਣ ਮੇਰੀ ਦੂਜੀ ਗੱਲ ਸੁਣੋ, ਹੁਣ ਜੇ ਆਪਾਂ ਕਹਿੰਦੇ ਆ ਵੀ ਬਾਹਰ ਨੂੰ ਰੁੱਖ ਕਰਦੇ ਆ ਬੱਚੇ, ਬਾਹਰ ਨੂੰ ਰੁੱਖ ਕਰ, ਬਾਹਰ ਸੇਫ ਆ ਉਹ, ਬਾਹਰ ਜੇ ਜਾਂਦੇ ਆ ਪੈਸਾ ਲੱਗਦਾ ਵਾ, ਉਹ ਸੇਫ ਤੇ ਹੈਗੇ, ਉਹ ਸਰਕਾਰਾਂ ਉਹਨਾਂ ਨੂੰ ਸਾਂਭਣ ਦੀਆਂ। ਜੇ ਪੈਸਾ ਲਾ ਕੇ ਬੱਚਾ ਸੇਫ ਆ ਤੇ ਮਾਪੇ ਵੀ ਆਂਦੇ ਵੀ ਯਾਰ ਅਸੀਂ ਆਪਣੇ ਬੱਚੇ ਤੇ ਪੈਸਾ ਲਾਉਂਦੇ ਆ ਕਿਉਂਕਿ ਉਹਦਾ ਆਉਣ ਵਾਲਾ ਸਮਾਂ ਸੇਫ ਆ। ਪੰਜਾਬ 'ਚ ਦੱਸੋ ਮੈਨੂੰ ਕਿਹੜਾ ਸੇਫ ਆ, ਕੀ ਸੇਫ ਆ, ਕੀ ਕਰੇ ਕੋਈ?
ਮਤਲਬ ਲਾਅ ਐਂਡ ਆਰਡਰ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਦਾ ਵਾ, ਉਹ ਤੋਂ ਵਿਗੜਿਆ ਮਾਹੌਲ ਤੋਂ ਲੋਕ ਤੰਗ ਹੈ।
ਪੂਰਾ ਜੀ ਤੰਗ ਹੈ। ਹੁਣ ਇੱਥੇ ਵੇਖੋ, ਮੰਨਦੇ ਆ ਉਹ ਆਪਣੀ ਡਿਊਟੀ ਕਰਨ ਦੇ, ਪਰ ਕਿਤੇ ਨਾ ਕਿਤੇ ਜਦੋਂ ਫਿਰ ਗੋਲੀ ਦਾ ਡਰ ਆ ਜਾਂਦਾ, ਫਿਰ ਕੌਣ ਅੱਗੇ ਹੋਵੇ? ਹੁਣ ਜਿੰਨਾ ਮੰਨ ਲਓ ਆਪਾਂ ਕਹਿੰਦੇ ਸਰਕਾਰ, ਹੁਣ ਰੋਜ਼ ਹੀ ਆਪਾਂ ਨਿਊਜ਼ ਵੇਖਦੇ ਆ ਜੀ, ਉੱਥੇ ਗੋਲੀ ਮਾਰਤੀ, ਉਹਨੂੰ ਗੋਲੀ ਮਾਰਤੀ, ਇਹ ਆਉਂਦਾ ਕਿਉਂ? ਸਰਕਾਰਾਂ ਪਹਿਲਾਂ ਵੀ ਆਉਂਦੀਆਂ ਜਾਂਦੀਆਂ, ਇਹ ਬਰੂਦ ਅਸਲਾ ਇੰਨਾ ਆਉਂਦਾ ਕਿਉਂ, ਕਿੱਥੋਂ ਆਉਂਦਾ?
ਅ, ਸਾਡੇ ਨਾਲ ਹੋਰ ਵੀ ਅ, ਦੁਕਾਨਦਾਰ ਮੌਜੂਦ ਨੇ। ਅ, ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ ਅ, ਜਿਹੜੀ ਜਿਮਨੀ ਚੋਣ ਨੂੰ ਲੈ ਕੇ?
ਦੇਖੋ ਜੀ, ਜਿਮਨੀ ਚੋਣ ਤੇ ਹੋਣੀ ਚਾਹੀਦੀ ਉਹ ਇਹ ਤੇ ਚਲੋ ਡਾਕਟਰ ਸਾਹਿਬ ਦੇ ਜਾਣ ਨਾਲ ਜੋ ਘਾਟਾ ਪੈ ਗਿਆ ਵਾ ਤੇ ਹੁਣ ਵਿਧਾਇਕ ਦੇਖੋ ਜੀ, ਜਿਹੜਾ ਡਿਵੈਲਪ ਕਰਾਵੇ ਸ਼ਹਿਰ ਨੂੰ, ਨਸ਼ਾ ਮੁਕਤ ਹੋਵੇ ਆਪਣਾ ਤਰਨਤਾਰਨ, ਗੁਰੂ ਅਰਜਨ ਦੇਵ ਸਾਹਿਬ ਦੀ ਨਗਰੀ ਆ।
ਕਿਸ ਤਰ੍ਹਾਂ ਦਾ ਵਿਧਾਇਕ
ਉਸ ਤੋਂ ਬਾਅਦ ਇਹ ਆ ਵੀ ਕੁਝ ਕੁ ਜਿਹੜੇ ਕੰਮ ਅੜੇ ਪਏ ਅੱਠ ਦਸ ਸਾਲ ਤੋਂ ਬਹੁਤ ਹੀ, ਮਤਲਬ ਕਿ ਜਦੋਂ ਦੇ ਵਿਧਾਇਕ ਹਰਮੀਤ ਸਿੰਘ ਸੰਧੂ ਜੀ, ਉਸ ਤੋਂ ਬਾਅਦ ਡਾਕਟਰ ਸਾਹਿਬ ਆਏ ਆ, ਕੋਈ ਕੰਮ ਨਹੀਂ ਸ਼ਹਿਰ ਦਾ ਹੋ ਪਾਇਆ। ਕੰਮ ਜੇ ਡਿਵੈਲਪ ਹੋਏਗਾ, ਤਰਨਤਾਰਨ ਤਰੱਕੀ ਦੀ ਰਾਹ ਤੇ ਜਾਏਗਾ। ਕੁਝ ਨਸ਼ੇ ਦੇ ਮੁੱਦੇ ਵੀ ਆ, ਕੁਝ ਚੋਰੀਆਂ ਚਕਾਰੀਆਂ ਵੀ ਬਹੁਤ ਹੋ ਰਹੀਆਂ। ਚਲੋ ਪੁਲਿਸ ਤੇ ਸਹਿਯੋਗ ਦੇ ਰਹੀ ਆਪਣਾ, ਪਰ ਜਦੋਂ ਕੋਈ ਨੁਮਾਇੰਦਾ ਚੰਗਾ ਆਏਗਾ, ਉਹ ਦੇਖੋ ਠੱਲ ਪਾਏਗਾ। ਬਾਕੀ ਦੇਖੋ ਜੀ, ਜਨਤਾ ਦੇ ਨਾਲ ਸਾਰੇ ਆ। ਗਿਆਰਾਂ ਤਰੀਕ ਨੂੰ ਇਲੈਕਸ਼ਨ ਆ, ਚੌਦਾਂ ਨੂੰ ਰਿਜ਼ਲਟ ਆ, ਇਹ ਉਦੋਂ ਹੀ ਪਤਾ ਲੱਗੇਗਾ ਕਿਹੜਾ ਬਾਜੀ ਮਾਰਦਾ।
ਕਈ ਸਾਲਾਂ ਤੋਂ ਮੁੱਦੇ ਚੱਲਦੇ ਆਉਂਦੇ ਆ ਕਿ ਗਲੀਆਂ ਨਾਲੀਆਂ ਸਟਰੀਟ ਲਾਈਟਾਂ ਤੱਕ ਹੀ ਸੀਮਤ ਰਹਿ ਜਾਂਦੀਆਂ ਨੇ, ਕੀ ਇਸ ਤੋਂ ਵੱਧ ਵੀ ਕੋਈ ਆਪਣੀ ਸੋਚ ਹੋਣੀ ਚਾਹੀਦੀ ਹੈ, ਅੱਗੇ ਮੰਗ ਰੱਖਣੀ ਚਾਹੀਦੀ ਕੁਝ ਡਿਵੈਲਪਮੈਂਟ ਨੂੰ ਲੈ ਕੇ?
ਬਿਲਕੁਲ ਬਿਲਕੁਲ, ਉਹ ਤੇ ਚਾਹੀਦਾ। ਉਹ ਤੇ ਹੁਣ ਸੱਤਰ ਅੱਸੀ ਸਾਲ ਦੀ ਜੋ ਜਿਹਦਾ ਆਪਣਾ ਦੇਸ਼ ਆਜ਼ਾਦ ਹੋਇਆ, ਉਹ ਗਲੀ ਨਾਲੀਆਂ ਤੁਰੀਆਂ ਤੁਰੀਆਂ ਜਾਂਦੀਆਂ ਪਈਆਂ। ਇਹ ਤੋਂ ਇਲਾਵਾ ਤੇ ਆਪਾਂ ਕਿਸੇ ਲੀਡਰ ਦੇ ਉਹ ਗੱਲ ਹੀ ਨਹੀਂ ਸੁਣਦੇ। ਬਾਕੀ ਇਹ ਆ ਵੀ ਉਹ ਤੋਂ ਬਾਅਦ ਵੇਖੋ ਹੁਣ ਜਦੋਂ ਵਿਧਾਇਕ ਨਵੇਂ ਚੁਣੇ ਜਾਂਦੇ, ਕੀ ਸ਼ਹਿਰ ਵਾਸਤੇ ਸਵਾਰਦੇ। ਡੇਢ ਸਾਲ ਫਿਰ ਦੂਜੀ ਇਲੈਕਸ਼ਨ ਵੀ ਹੈ ਜੀ।
ਇਹ ਸਨ ਦੁਕਾਨਦਾਰ ਜਿਨ੍ਹਾਂ ਨੇ ਦੱਸਿਆ ਕਿ ਉਹ ਵੱਖ-ਵੱਖ ਮੁੱਦੇ ਹਨ, ਜਿਵੇਂ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਵਾ, ਕੂੜੇਦਾਨ ਜਿਹੜੇ ਡੰਪ ਆ ਜਿਹੜੇ ਉਹ ਲੈ ਕੇ ਆ, ਨਸ਼ੇ ਨੂੰ ਲੈ ਕੇ, ਲਾਅ ਐਂਡ ਆਰਡਰ, ਪੁਲਿਸ ਦੇ ਜਿਹੜੇ ਪ੍ਰਸ਼ਾਸਨ ਵੱਲੋਂ ਜਿਹੜੇ ਢਿੱਲੇ ਪ੍ਰਬੰਧਾਂ ਨੂੰ ਲੈ ਕੇ ਲੋਕਾਂ ਦੇ ਜਿਹੜੇ ਰੋਸ ਵੀ ਉਹਨਾਂ ਵੱਲੋਂ ਕੀਤਾ ਜਾ ਰਿਹਾ ਔਰ ਉਹਨਾਂ ਦੀ ਮੰਗ ਹੈ ਕਿ ਜਿਹੜਾ ਆਉਣ ਵਾਲਾ ਵਿਧਾਇਕ ਆ ਉਸ ਦੌਰਾਨ ਹੋਰ ਵੀ ਉਹਨਾਂ ਦੀਆਂ ਉਮੀਦਾਂ ਦੇ ਖਰਾ ਉਤਰੇਗਾ। ਇਸ ਦੌਰਾਨ ਅਸੀਂ ਹੋਰ ਵੀ ਕੁਝ ਦੁਕਾਨਦਾਰਾਂ ਨਾਲ ਗੱਲ ਕਰਾਂਗੇ, ਉਹ ਉਹਨਾਂ ਦਾ ਕੀ ਰਾਏ ਹੈ। ਕਿਹੜੇ ਕਿਸ ਤਰ੍ਹਾਂ ਦਾ ਐਮਐਲਏ ਲੋਕ ਚਾਹੁੰਦੇ ਹਨ ਔਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਔਰ ਕਿਹੜੇ ਕਿਹੜੇ ਵਿਕਾਸ ਦੇ ਮੁੱਦੇ ਪੈਂਡਿੰਗ ਆ ਉਹਨਾਂ ਨੂੰ ਲੈ ਕੇ?
ਸਰ, ਜੇ ਦੇਖਿਆ ਜਾਵੇ ਤੇ ਪਿਛਲੇ ਤਿੰਨ ਸਾਢੇ ਤਿੰਨ ਸਾਲ ਤੋਂ ਜਿਹੜਾ ਲਾਸਟ ਡਾਕਟਰ ਸਾਹਿਬ ਰਹੇ ਸੀ ਐਮਐਲਏ, ਉਦੋਂ ਸਾਡੇ ਮਤਲਬ ਕਿ ਸ਼ਹਿਰ ਦੇ ਵਿੱਚ ਇੱਕ ਰੋਸ ਸੀਗਾ ਕਿ ਉਹਨਾਂ ਨੇ ਕੋਈ ਡਿਵੈਲਪਮੈਂਟ ਖਾਸ ਨਹੀਂ ਕਰਾਈ। ਇਸ ਕਰਕੇ ਅਸੀਂ ਇਹੋ ਚਾਹਾਂਗੇ ਕਿ ਹੁਣ ਜਿਹੜਾ ਭਾਵੇਂ ਆਪਣੀ ਇਸ ਜਿਮਨੀ ਚੋਣ ਦੇ ਵਿੱਚ ਪਾਰਟੀ ਦਾ ਆਵੇ ਕੋਈ ਜਾਂ ਜਿਹੜਾ ਵੀ ਜਿਹੜਾ ਪਬਲਿਕ ਚੂਜ਼ ਕਰੇ, ਉਹ ਐਸਾ ਮਤਲਬ ਕਿ ਐਮਐਲਏ ਆਵੇ ਜਿਹੜਾ ਸਾਡੇ ਸ਼ਹਿਰ ਲਈ ਕੁਛ ਨਾ ਕੁਛ ਜੋ ਸਾਡੇ ਸ਼ਹਿਰ ਦੀਆਂ ਡਿਮਾਂਡਸ ਉਹਨੂੰ ਪੂਰਾ ਕਰ ਸਕੇ। ਤੁਸੀਂ ਇਹ ਵੀ ਕਹਿ ਸ- ਮਤਲਬ ਕਿ ਜਿੱਦਾਂ ਕਹਿ ਲਓ ਕਿ ਇੱਕ ਤਾਂ ਅੱਜ ਆਪਣਾ ਸਾਡੇ ਡੰਪ ਬਣਿਆ ਹੋਇਆ ਇੱਥੇ, ਉਹਦੀ ਸਾਰੇ ਸ਼ਹਿਰ ਦੇ ਵਿੱਚ ਜਦੋਂ ਹਵਾ ਐ ਨੂੰ ਆਉਂਦੀ ਆ, ਸਾਰੇ ਸ਼ਹਿਰ 'ਚ ਉਹਦਾ ਬਦਬੂ ਜਿਹੜੀ ਫੈਲਦੀ ਹੈ, ਜਿਹਦੇ 'ਚ ਮਤਲਬ ਕਿ ਜੀਣਾ ਔਖਾ ਹੋ ਗਿਆ ਕਿ ਉਹ- ਉਹਦੇ ਨਾਲ ਬਿਮਾਰੀਆਂ ਫੈਲਦੀਆਂ ਪਈਆਂ, ਅਲੱਗ-ਅਲੱਗ ਤਰ੍ਹਾਂ ਦੇ ਮਤਲਬ ਕਿ ਜਰਮਸ ਇਕੱਠੇ ਹੁੰਦੇ ਪਏ ਆ। ਸੈਕੰਡ, ਸਾਡਾ ਅੱਜ ਦੀ ਡੇਟ ਦੇ ਵਿੱਚ ਟ੍ਰੈਫਿਕ ਦਾ ਇੰਨਾ ਬੁਰਾ ਹਾਲ ਆ ਕਿ ਆਮ ਪਬਲਿਕ, ਇੱਕ ਨਾਰਮਲ ਬੰਦਾ ਜਿਹੜਾ ਸਿਵਲੀਅਨ ਬੰਦਾ ਜਿਹੜਾ ਪੈਦਲ ਚੱਲਣਾ ਜਾਏ ਤਾਂ ਉਹਦੇ ਕੋਲ ਤੇ ਉਹ ਜਾਣਾ ਔਖਾ ਹੋ ਰਿਹਾ ਉਹਦੇ ਲਈ। ਉਹਨੂੰ ਇੱਕ ਸੜਕ ਜੇ ਪਾਰ ਕਰਨੀ ਹੋਵੇ, ਉਹਦੇ ਲਈ ਉਹ ਵੀ ਮੁਸ਼ਕਲ ਬਣੀ ਪਈ ਆ। ਜੇ ਟ੍ਰੈਫਿਕ ਵਾਲੇ ਆ, ਟ੍ਰੈਫਿਕ ਵਾਲੇ ਡਿਊਟੀ ਜ਼ਰੂਰ ਦੇ ਰਹੇ ਆ, ਪਰ ਉਹ ਕਹਿ ਲਓ ਕਿ ਇੱਕ ਅਣਦੇਖਾ ਜਿਹਾ ਵੀ ਕਰ ਦਿੰਦੇ ਵਿੱਚ, ਜਿਹਦੇ ਕਰਕੇ ਮੁਸ਼ਕਲਾਂ ਵੱਧਦੀਆਂ ਜਾਂਦੀਆਂ ਪਈਆਂ।
ਹੋਰ ਜੇ ਕਹਿ ਲਓ ਕਈ ਤਰ੍ਹਾਂ ਦੀਆਂ ਹੁਣ ਅ, ਸਾਡੇ ਹਸਪੀਟਲ 'ਚ ਲੈ ਜਾਓ, ਹਸਪੀਟਲ 'ਚ ਬਹੁਤ ਕੁਝ ਮਤਲਬ ਕਿ ਅ, ਮਸ਼ੀਨਾਂ ਪਈਆਂ, ਹਰ ਤਰ੍ਹਾਂ ਦੀ ਮਸ਼ੀਨ ਪਈ ਆ, ਪਰ ਜਦੋਂ ਕੋਈ ਐਮਰਜੈਂਸੀ ਪੈ ਜਾਂਦੀ ਆ, ਉਹ ਜਰਾ ਜਿਹਾ ਫਸਟ ਏਡ ਦਿੰਦੇ ਆ ਤੇ ਕਹਿੰਦੇ ਜੀ ਲੈ ਰੈਫਰ ਕਰ ਦਿੰਦੇ ਆ ਜੀ, ਅੰਮ੍ਰਿਤਸਰ ਲੈ ਜਾਓ, ਅੰਮ੍ਰਿਤਸਰ ਲੈ ਜਾਓ। ਅਗਰ ਬਾਈ ਚਾਂਸ ਇੱਥੇ ਕਿਸੇ ਵੇਲੇ ਕਿਸੇ ਨੂੰ ਕੋਈ ਹਾਰਟ ਦੀ ਜਾਂ ਕੋਈ ਐਕਸੀਡੈਂਟਲੀ ਕੋਈ ਮੁਸ਼ਕਲ ਆ ਜੇ ਤੇ ਸਾਡੇ ਸਿਵਲ ਹਸਪੀਟਲ 'ਚ ਤਾਂ ਕੋਈ ਹੱਥ ਹੀ ਨਹੀਂ ਪਾਉਂਦਾ। ਉਹ ਫਸਟ ਏਡ ਦਿੰਦੇ ਜੇ ਤੇ ਤੋਰ ਦਿੰਦੇ ਜੇ।
ਤੇ ਭਾਜੀ, ਤਰਨਤਾਰਨ ਵਿਧਾਨ ਸਭਾ ਚੋਣ ਵਿੱਚ ਜਿਹੜੀ ਹੋ ਰਹੀ ਹੈ ਜਿਮਨੀ ਚੋਣ ਹੈ, ਉਹਨੂੰ ਲੈ ਕੇ ਕਿ ਤੁਹਾਡੇ ਹਿਸਾਬ ਨਾਲ ਕਿਹੜਾ ਉਮੀਦਵਾਰ ਜਿਹੜਾ ਕਿ ਲੋਕਾਂ 'ਚ ਵਧੀਆ ਉਮੀਦਵਾਰ ਚਾਹੀਦਾ ਵਾ, ਕਿਵੇਂ ਦਾ ਹੋਣਾ ਚਾਹੀਦਾ?
ਦੇਖੋ ਜੀ, ਤਰਨਤਾਰਨ ਦੇ ਵਿੱਚ ਜੋ ਕਰੰਟ ਸਿਚੁਏਸ਼ਨ ਹੈ, ਜੋ ਮੌਜੂਦਾ ਹਾਲਾਤ ਹੈ ਤਰਨਤਾਰਨ ਦੇ, ਤੇ ਐਮਐਲਏ ਕੋਈ ਇਹੋ ਜਿਹਾ ਬੰਦਾ ਹੋਵੇ ਜਿਹੜਾ ਕਿ ਸਭ ਦਾ ਸੋਚਦਾ ਹੋਵੇ, ਨਿਰਪੱਖ ਹੋਵੇ, ਹਨਾ। ਮਤਲਬ ਜੇ ਕੋਈ ਤੁਹਾਨੂੰ ਵੋਟ ਪਾਉਂਦਾ, ਉਹਦੇ ਉਹਦੇ ਸੋਚੇ, ਜਿਹਨੇ ਨਹੀਂ ਪਾਈ ਉਹਦਾ ਵੀ ਸੋਚੇ। ਔਰ ਜਿਹੜੀਆਂ ਤਰਨਤਾਰਨ ਦੇ ਵਿੱਚ ਇਸ ਟਾਈਮ ਤਰਨਤਾਰਨ ਹਲਕੇ ਦੇ ਵਿੱਚ ਜਿਹੜੀ ਮੇਜਰ ਪ੍ਰੋਬਲਮਸ ਆ ਨਾ, ਉਹ ਮੇਜਰ ਪ੍ਰੋਬਲਮ ਜਿਹੜੀਆਂ ਵਾ, ਉਹ ਮਤਲਬ ਬੇਸਿਕ ਪ੍ਰੋਬਲਮ ਨਹੀਂ ਹੈਗੀਆਂ ਮੇਜਰ ਕਿ ਲੋਕਾਂ ਕੋਲ ਖਾਣ ਨੂੰ ਨਹੀਂ ਹੈਗਾ ਜਾਂ ਲੋਕਾਂ ਕੋਲ ਪਾਉਣ ਨੂੰ ਨਹੀਂ ਹੈਗਾ। ਸਭ ਕੁਝ ਹੈਗਾ, ਕਾਰੋਬਾਰ ਵੀ ਵਧੀਆ ਵਾ, ਚੰਗਾ ਵਾ, ਸਾਰਾ ਕੁਝ ਹੈਗਾ ਵਾ, ਪਰ ਉਹਦੇ ਵਿੱਚ ਜਿਹੜੀਆਂ ਇੰਟਰਪਸ਼ਨਸ ਹੁੰਦੀਆਂ ਪਈਆਂ ਨਾ, ਉਹ ਨਹੀਂ ਹੋਣੀਆਂ ਚਾਹੀਦੀਆਂ। ਇੰਟਰਪਸ਼ਨਸ ਜਿਵੇਂ ਕਿ ਆਪਾਂ ਕਹਿ ਦਈਏ ਸਨੈਚਿੰਗ ਹੋ ਰਹੀ ਆ, ਲੁੱਟਾਂ ਖੋਹਾਂ ਹੋ ਰਹੀਆਂ, ਦਿਨ ਦਿਹਾੜੇ ਹੋ ਰਹੀਆਂ, ਲੜਾਈ ਝਗੜੇ, ਕੁੱਟਮਾਰ ਹੋ ਰਹੀ ਆ, ਐਕਸਟੋਰਸ਼ਨ, ਫਰੋਤੀਆਂ ਦੇ ਫੋਨ ਆ ਰਹੇ ਆ। ਕੋਈ ਬੰਦਾ ਵਿਚਾਰਾ ਚਾਲੀ ਪੱਚੀ ਤੀਹ ਲੱਖ ਦੀ ਗੱਡੀ ਕਿਸ਼ਤਾਂ ਤੇ ਲੈ ਕੇ ਹਲੇ ਘਰ ਵੀ ਨਹੀਂ ਪਹੁੰਚਦਾ ਤੇ ਰਸਤੇ 'ਚ ਉਹਨੂੰ ਫੋਨ ਆ ਜਾਂਦਾ, ਭਾਜੀ ਵਧਾਈ ਕਦੋਂ ਭੇਜਣੀ ਜੀ? ਉਹ ਇਹ ਕੰਮ ਜਿਹੜੇ ਆ ਨਾ, ਇਹ ਨਹੀਂ ਹੋਣੇ ਚਾਹੀਦੇ ਇਹਨਾਂ ਤੋਂ ਬਗੈਰ। ਔਰ ਇਹ ਜਿਹੜੇ ਕੰਮ ਜਿਹੜੇ ਆ, ਇਹ ਜੋ ਮੇਰੀ ਆਪਣੀ ਅਬਜ਼ਰਵੇਸ਼ਨ ਆ ਕਿ ਪਿਛਲੇ ਕੁਝ ਸਾਲਾਂ ਤੋਂ ਸ਼ੁਰੂ ਹੋਏ ਆ। ਉਸ ਤੋਂ ਪਹਿਲਾਂ ਸਾਰੀਆਂ ਸਰਕਾਰਾਂ ਆਈਆਂ, ਕਾਂਗਰਸ ਵੀ ਆਈ, ਅਕਾਲੀ ਵੀ ਆਏ, ਹਰ ਤਰ੍ਹਾਂ ਦੀ ਸਰਕਾਰ ਆਈ, ਪਰ ਇਹ ਕੰਮ ਕਦੀ ਨਹੀਂ ਸੀ ਹੋਏ। ਪਰ ਇਹ ਕੰਮ ਹੁਣ ਹੋਣੇ ਨਹੀਂ ਚਾਹੀਦੇ। ਜੇ ਇਹ ਕੰਮ ਨਾ ਹੋਣ ਤਾਂ ਤਰਨਤਾਰਨ ਬੜਾ ਖੁਸ਼ਹਾਲ ਆ, ਕੁਛ ਨਹੀਂ ਹੈਗਾ, ਬਾਬੇ ਦੀ ਨਗਰੀ ਹੈ, ਬੜਾ ਵਧੀਆ, ਖਾਣ ਨੂੰ, ਪਾਣ ਨੂੰ, ਲਾਉਣ ਨੂੰ ਸਭ ਕੁਛ ਹੈਗਾ, ਕਾਰੋਬਾਰ ਵੀ ਵਧੀਆ ਵਾ, ਹਰ ਪਾਸੇ ਚੰਗਾ ਵਾ। ਦੇਖੋ ਕਿ ਤੁਸੀਂ ਤਰਨਤਾਰਨ ਹਲਕੇ ਦੇ ਆਸੇ-ਪਾਸੇ ਦੇ ਕਈ ਪਿੰਡਾਂ ਦੇ ਵਿੱਚ ਕਿੰਨੀ ਕਰੋਪੀ ਆਈ, ਪਾਣੀ ਆ ਗਿਆ, ਇਹ ਉਹ ਬੜਾ ਕੁਛ ਹੋਇਆ, ਬੜਾ ਨੁਕਸਾਨ ਲੋਕਾਂ ਦਾ ਹੋਇਆ ਮੰਡ ਏਰੀਆ ਦੇ ਵਿੱਚ, ਦੂਰ ਦੁਰਾਡੇ ਏਰੀਆ ਦੇ ਵਿੱਚ, ਬਟ ਤਰਨਤਾਰਨ ਸ਼ਹਿਰ ਸਟਿਲ ਬੜਾ ਵਧੀਆ ਆਪਣੀ ਸਰਵਾਈਵ ਕਰਦਾ ਪਿਆ ਵਾ। ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਨਹੀਂ ਹੈਗੀ, ਨਾ ਕਾਰੋਬਾਰ ਦੀ, ਨਾ ਕੰਮ ਦੀ, ਨਾ ਰੋਜ਼ਗਾਰ ਦੀ, ਸਭ ਕੁਝ ਹੈਗਾ ਪਰਮਾਤਮਾ ਦਾ। ਬਟ ਇਹ ਹੈ ਕਿ ਜਿਹੜੀਆਂ ਇਹ ਜਿਹੜੀਆਂ ਲੱਗੀਆਂ ਹੋਈਆਂ ਨਾ ਕੁਛ ਨਜ਼ਰਾਂ ਕਹਿ ਲਓ ਜਾਂ ਕੁਛ ਕੁਰੀਤੀਆਂ ਜਾਂ ਕੁਛ ਵੀ ਕਹਿ ਸਕਦੇ ਹੁਣ ਇਹਨੂੰ, ਇਹ ਨਹੀਂ ਹੋਣੀ ਚਾਹੀਦੀ।
ਕਿਵੇਂ ਦਾ ਵਿਧਾਇਕ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ ਕੀ?
ਵਿਧਾਇਕ ਉਹ ਹੋਵੇ ਕਿ ਜਿਹੜਾ ਜਿਹੜਾ ਪਹਿਲਾਂ ਲੋਕਾਂ ਦਾ ਲੋਕਾਂ ਦਾ ਦੇਖੇ ਵੀ ਹਾਂ ਦੱਸੋ ਯਾਰ ਕੀ ਚਾਹੀਦਾ। ਵਿਧਾਇਕ ਉਹ ਹੋਵੇ ਜਿਹੜਾ ਆ ਕੇ ਪੁੱਛੇ ਵੀ ਹਾਂ ਵੀ ਦੱਸੋ ਕੀ ਦਿੱਕਤ ਕੀ ਹੈ, ਪਰੇਸ਼ਾਨੀ ਕੀ, ਹਰ ਵਰਗ ਨੂੰ ਪੁੱਛੇ, ਗਰੀਬ ਵਰਗ ਨੂੰ ਵੀ ਪੁੱਛੇ ਵੀ ਬਈ ਤੁਹਾਨੂੰ ਕੀ ਦਿੱਕਤ ਆ, ਤੁਹਾਨੂੰ ਖਾਣ ਦੀ ਪਾਣ ਦੀ ਕੀ ਦਿੱਕਤ ਆ। ਵਪਾਰੀ ਵਰਗ ਨੂੰ ਪੁੱਛੇ ਵੀ ਤੁਹਾਨੂੰ ਕਾਰੋਬਾਰ 'ਚ ਵਪਾਰ 'ਚ ਕੀ ਦਿੱਕਤ ਹੁੰਦੀ ਆ, ਤੁਹਾਨੂੰ ਕੋਈ ਫਰੋਤੀਆਂ ਵਾਲੇ ਤੰਗ ਕਰਦੇ ਆ, ਤੁਹਾਨੂੰ ਕੋਈ ਸਰਕਾਰੀ ਅਦਾਰੇ ਜਿਹੜੇ ਕਿ ਨਜਾਇਜ਼ ਤੰਗ ਕਰਦੇ ਆ। ਮਤਲਬ ਕਈ ਹੁਣ ਮੈਂ ਆਪਾਂ ਕਿਸੇ ਪਾਰਟੀਕੂਲਰ ਮਹਿਕਮੇ ਦਾ ਨਾਂ ਨਹੀਂ ਲੈ ਸਕਦਾ, ਕਈ ਐਸੇ ਮਹਿਕਮੇ ਹੁੰਦੇ ਆ ਜਿਹੜੇ ਬਿਨਾਂ ਵਜ੍ਹਾ ਹੀ ਇੱਕ ਦੁਕਾਨਦਾਰ ਨੂੰ, ਇੱਕ ਬਿਜ਼ਨਸਮੈਨ ਨੂੰ ਤੰਗ ਕਰਦੇ ਰਹਿੰਦੇ ਆ ਜੀ, ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ। ਇਹਨਾਂ ਚੀਜ਼ਾਂ ਦੀ ਉਹਨਾਂ ਦੀ ਜੋ ਸੁਣਵਾਈ ਕਰੇ, ਮਸਲਾ ਹੱਲ ਕਰੇ, ਉੱਥੇ ਜਿੱਥੇ ਜੋ ਗਲਤੀ ਹੈ ਉਹਨੂੰ ਕਵਰ ਅਪ ਕਰੇ। ਇਹ ਨਹੀਂ ਹੈ ਕਿ ਜੇ ਮੰਨ ਲਓ ਜੇ ਮੈਂ ਕੋਈ ਦੁਕਾਨਦਾਰ ਆ ਤਾਂ ਮੈਂ ਕਹਾਂ ਕਿ ਨਹੀਂ ਜੀ, ਮੈਨੂੰ ਆਹ ਪ੍ਰੋਬਲਮ, ਆਹ ਪ੍ਰੋਬਲਮ, ਇਹ ਜ਼ਰੂਰੀ ਨਹੀਂ ਹੈ ਕਿ ਮੈਂ ਸਹੀ ਹੀ ਹੋਵਾਂ, ਹੋ ਸਕਦਾ ਮੈਂ ਵੀ ਗਲਤ ਹੋਵਾਂ। ਉਹਦਾ ਇੱਕ ਨਪਿਆ ਤੁਲਿਆ ਸਮਾਧਾਨ ਕਰੇ, ਉਹ ਚਾਹੀਦਾ ਆਪਾਂ ਨੂੰ।
ਤੇ ਵਿਧਾਨ ਸਭਾ ਜਿਹੜੀ ਚੋਣ ਹੋ ਰਹੀ ਹੈ, ਤਰਨਤਾਰਨ ਜਿਮਨੀ ਚੋਣ ਹੋ ਰਹੀ ਹੈ, ਅੱਛਾ, ਕਿਵੇਂ ਦਾ ਉਮੀਦਵਾਰ ਤੁਸੀਂ ਮੰਗ ਕਰਦੇ ਜੀ, ਕਿਵੇਂ ਦਾ ਹੋਣਾ ਚਾਹੀਦਾ ਹੈ?
ਜੀ ਸਰ। ਉਮੀਦਵਾਰ ਸਰ ਮੈਂ ਤਾਂ ਚਾਹੁੰਦਾ ਵੀ ਜਿਹੜਾ ਆਮ ਆਦਮੀ ਲੋਕ, ਜਿਹੜੇ ਆ- ਗਰੀਬ ਆਦਮੀ ਲੋਕ ਆ, ਉਹਨਾਂ ਦੀ ਸਹਾਇਤਾ ਕਰਨ ਵਾਲਾ ਕੋਈ ਬੰਦਾ ਹੋਣਾ ਚਾਹੀਦਾ ਹੈ। ਹਰ ਪੱਖੋਂ, ਜਾਣੀ ਕਿ ਤੁਹਾਨੂੰ ਪਤਾ ਵੀ ਜਿਹੜਾ ਗਰੀਬ ਆਦਮੀ ਉਹ ਮਾਰਿਆ ਵਾ, ਉਹਨਾਂ ਦੀ ਸਹਾਇਤਾ ਵਾਸਤੇ ਹੋਣਾ ਚਾਹੀਦਾ, ਹੁਣ ਹੱਲ ਹੋਣਾ ਚਾਹੀਦਾ ਉਹ। ਸਰ ਪਤਾ ਗੱਲ ਕੀ ਹੈ, ਤਰਨਤਾਰਨ ਸ਼ਹਿਰ ਦਾ ਤੇ ਚਲੋ ਹਰ ਪੱਖੋਂ ਚਲੋ ਹੋ ਰਿਹਾ ਕੰਮ, ਜ਼ਿਆਦਾ ਮੁਸ਼ਕਲਾਂ ਪਿੰਡਾਂ 'ਚ ਆ ਰਹੀਆਂ।
ਕਿਸ ਤਰ੍ਹਾਂ ਦੀਆਂ?
ਕੋਈ ਵੀ ਮੁਸ਼ਕਲ ਆ, ਜਿਸ ਤਰ੍ਹਾਂ ਮੰਨ ਲਓ ਲੋਕਾਂ ਦੇ ਕੋਠੇ ਡਿੱਗੇ ਪਏ, ਉਹਨਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ ਇਹੋ ਕਹਿਣਾ ਵੀ ਉਹਨਾਂ ਦੀਆਂ ਮੁਸ਼ਕਲਾਂ ਵੇਖਣੀਆਂ ਚਾਹੀਦੀਆਂ। ਠੀਕ ਹੈ ਜੀ, ਜੇ ਜਿਹਨੂੰ ਕਣਕ ਮਿਲਣੀ ਚਾਹੀਦੀ ਉਹਨੂੰ ਮਿਲ ਨਹੀਂ ਰਹੀ।
ਜਿਹੜੀਆਂ ਜਿਹੜੀਆਂ ਆਉਂਦੀਆਂ ਵਾ ਲੋਕਾਂ ਦੀ ਸਹੂਲਤਾਂ, ਉਹਦਾ ਲਾਭ ਕੋਈ ਹੋਰ ਲੈ ਰਿਹਾ।
ਹਾਂਜੀ, ਹਾਂ, ਲਾਭ ਕੋਈ ਹੋ ਰਿਹਾ, ਗਰੀਬ ਆਦਮੀ ਤੱਕ ਪਹੁੰਚ ਨਹੀਂ ਰਿਹਾ।